آپاں لگے آں ਚੂਚੇ ਛੱਡਣ ਤੇ ਹਾਂ, ਮੈਂ ਕੀ ਕਹਿੰਨੀ ਆ?
ਇੱਥੇ ਮੈਂ ਛੱਡ ਦੇ, ਸਾਰੀਆਂ ਵੇਲਾਂ ਖਾ ਲਈਆਂ।
ਉਹ ਵੇਲਾਂ ਹੀ ਆ, ਤਾਂ ਕੀ ਹੋ ਗਿਆ?
ਵੇਲਾਂ ਹੀ ਆ।
ਕੀ ਗੱਲ ਹੋਈ?
ਮੈਂ ਮਾਰ ਵੀ ਦੇਣੇ ਇਹ, ਸਾਰੀਆਂ ਖਾ ਲਈਆਂ ਵੇਲਾਂ, ਦੇਖ ਤਾਂ।
ਉਹ ਤਾਂ ਕੀ ਹੋ ਗਿਆ ਵੇਲਾਂ ਖਾ ਲਈਆਂ ਦਾ? ਤੇ ਤੂੰ ਅੰਦਰ ਨੂੰ ਕਾਹਨੂੰ ਬਾਹਰ ਕੀਤੀਆਂ ਉਹਨੂੰ? ਹੈਂ?
ਮੈਂ ਇਹਨਾਂ ਨੂੰ ਖਾਣ ਲਾਈਆਂ।
ਫੇਰ ਤੂੰ ਉਹਨਾਂ ਅੰਦਰ ਨੂੰ ਕਾਹਲੇ ਸਿੱਟਿਆ? ਤੂੰ ਜਾਣ ਕੇ ਕਰਦੀ ਫੇਰ ਅੰਦਰ ਨੂੰ ਸਿੱਟ ਕੇ।
ਜਾਣ ਕੇ ਤਾਂ ਕਰਦੀ ਆ।
ਉਹਨੂੰ ਬਾਹਰ ਨੂੰ ਰੱਖ ਨਾ। ਆਹ ਤਾਂ ਤੂੰ ਦੂਜਾ ਲਾਈ ਜਾਨੀ ਲੱਕੜੀਆਂ ਵੀ ਅੰਦਰ ਨੂੰ ਵੇਲਾਂ ਆਣ ਨਹੀਂ, ਉਹ ਜਿਹੜੀਆਂ ਹੁਣ ਇੱਧਰ ਨੂੰ ਆਏ ਉਹ ਤਾਂ ਖਾਣੀਆਂ ਹੀ ਆ। ਉਹ ਨਹੀਂ, ਹੁਣ ਏਦਾਂ ਵੀ ਨਹੀਂ ਹੋ ਸਕਦਾ ਇਹਨਾਂ ਨੂੰ ਮੈਂ ਨਾ ਛੱਡਾਂ ਮੈਂ, ਹਨਾ? ਕਾਹਤੇ? ਹਜੇ ਕਾਹਤੇ ਨਾ ਛੱਡਾਂ, ਕੀ ਆ? ਐਵੇਂ ਮਾਰ। ਆਪਾਂ ਇਹਨਾਂ ਨੂੰ ਹੁਣ ਲੱਗੇ ਆ ਛੱਡਣ ਚੂਚਿਆਂ ਨੂੰ। ਆਹ ਚੀਜ਼ ਆ ਸਭ ਤੋਂ ਬੈਸਟ, ਆਹ ਵਾਲੀ, ਆਹ ਵਾਲੀ, ਆਹ ਵਾਲੀ। ਕਿੰਨੇ ਵਧੀਆ ਲੱਗਦੇ। ਮੰਮੀ, ਦਰਵਾਜ਼ਾ ਤਾਂ ਲਾ ਦੇ ਯਾਰ, ਕੀ ਕਰੀ ਜਾਨੀ ਆ? ਉਹ ਵੇਲਾਂ ਉੱਪਰ ਨੂੰ ਚੜ੍ਹਾ ਦੇ ਨਾ ਤੂੰ, ਫੇਰ ਇੱਥੇ ਕਾਹਲੇ ਤੂੰ ਆ ਕੀਤਾ ਆ? ਉਹ ਨਹੀਂ ਖਾਣੀਆਂ ਹੀ ਆ ਹੁਣ, ਛੱਡਣੇ ਨਹੀਂ ਹੈਗੇ ਕਿਤੇ ਹੁਣ। ਕਿ ਤੂੰ ਕਹਿੰਦੀ ਵੇਲਾਂ ਫੜ ਕੇ ਖੜਾ ਮੈਂ, ਹੈਂ? ਐਵੇਂ ਮਾਰ ਦੇਣਾ ਤੂੰ। ਤੈਨੂੰ ਕੀ ਕਹਿੰਦੇ ਮਾਰ ਦੇਣਾ ਤੂੰ? ਤੇ ਛੱਡ, ਠੀਕ ਹੈ ਨਾ? ਤੇ ਉਹ ਇੱਕ ਚੂਚਾ ਸੀਗਾ ਬਿਮਾਰ ਹੋਇਆ, ਉਹਦਾ ਠੀਕ ਹੋ ਗਿਆ ਉਦਾਂ ਹੁਣ। ਉਹ ਕਰੇਲੇ ਯਾਰ ਉੱਪਰ ਨੂੰ ਕਰ ਦੇ ਨਾ ਹੁਣ। ਲੈ ਦੱਸ, ਕੀ ਕਰੀਏ ਹੁਣ? ਮੈਂ ਉੱਪਰ ਉਹ ਲਿਆਣਾ ਵੱਢ ਕੇ ਦੂਜਾ ਇੱਕ ਹਰਾ ਜਿਹਾ, ਉਹ ਨਾ ਪਾਣਾ ਫੇਰ, ਨਾਲੇ ਦਵਾਈ ਮਾਰ ਦਈਏ ਉੱਪਰ। ਆਹ ਵੇ, ਆਹ ਵਾਲੇ ਪੱਠੇ ਕੋਠੇ ਤੇ ਜਿਹੜੇ ਹੋਏ ਆ, ਥੋੜ੍ਹੇ ਜਿਹੇ ਵੱਢ ਕੇ ਇਹਨਾਂ ਨੂੰ ਪਾ ਦਈਏ ਤੇ ਬਾਅਦ ਚ ਮੈਂ ਪੱਕਾ ਪਾ ਦੇਵਾਂਗੇ ਇਹਨਾਂ ਨੂੰ ਦਵਾਈ ਪੱਠਿਆਂ ਨੂੰ। ਡੈਡੀ ਕਹਿੰਦਾ ਜੜ੍ਹਾਂ ਨੂੰ ਖਿੱਚਣਾ, ਚੋਣ ਲੱਗ ਪੈਣਾ ਕੋਠਾ। ਠੀਕ ਹੈ ਜੀ, ਓਕੇ। ਜਿੰਨੇ ਕੁ ਵੱਢਣੇ ਸੀ ਕੋਠੇ ਤੇ ਪੱਠੇ ਵੱਢ ਲਏ ਆ, ਠੀਕ ਆ। ਤੇ ਉਹ ਸੁੱਟ ਦਿੱਤੇ, ਖਾਈ ਜਾਂਦੇ ਆ। ਉਹ ਮੰਮੀ ਹੋ ਗਈ ਗੁੱਸੇ, ਬੋਲੀ ਜਾਂਦੀ। ਤੇ ਕਹਿੰਦੀ ਇਹਦੇ ਵੇਲਾਂ ਇੱਧਰ ਨੂੰ ਕਰੇਲਿਆਂ ਦੀ, ਕਹਿੰਦੀ ਮੇਰੀ ਵੇਲਾਂ ਖਾ ਲਈਆਂ ਕੁੱਕੜਾਂ ਨੇ। ਕਹਿੰਦੀ ਮੇਰੇ ਕੁੱਕੜਾਂ ਨੇ ਵੇਲਾਂ ਖਾ ਲਈਆਂ, ਕੁੱਕੜ ਮਾਰ ਦੇਣੇ ਕਹਿੰਦੀ ਮੈਂ, ਦੱਸ। ਪਰੇ ਕਰ ਲੈ ਕਹਿੰਦੀ ਇਹਨਾਂ ਨੂੰ, ਕੋਲ ਖੜ੍ਹ ਕਹਿੰਦੀ। ਚਲੋ। ਮੈਂ ਆਹ ਦੇਖੋ ਪਾਤਾ ਕਿੱਦਾਂ ਚੁਗਦੇ ਫਿਰ। ਠੀਕ ਆ। ਹਾਂ, ਕੀ ਗੱਲ ਆ?
ਇੱਧਰ ਨੂੰ ਲਾ ਦੇ, ਸਾਰੀਆਂ ਖਾ ਲਈਆਂ ਵੇਲਾਂ।
ਹੈਂ?
ਵੇਲਾਂ ਸਾਰੀਆਂ ਖਾ ਲਈਆਂ, ਹੈ ਰਾਜੂ ਕਰੇਲੇ ਲੱਗੇ ਹੋ।
ਕੁਛ ਨਹੀਂ ਹੁੰਦਾ, ਖਾ ਲਈਆਂ, ਹੁਣ ਕੀ ਕਰੀਏ ਫਿਰ ਹੁਣ? ਕੀ ਕਰਾਂ?
ਇੱਕ ਤਾਂ ਮਾਰ ਵੀ ਦੇਣਾ ਫੇਰ ਆ ਕੇ ਦੱਸਿਆ।
ਐਵੇਂ ਮਾਰ ਦੇਣਾ ਤੂੰ, ਤੈਨੂੰ ਕੀ ਕਹਿੰਦੇ ਆ? ਜੇ ਤੇਰੇ ਨਿਆਣੇ ਨੂੰ ਕਵੇ।
ਨਾ ਪੱਠੇ ਛੱਡਦੇ ਆ।
ਤੇਰੇ ਨਿਆਣੇ ਨੂੰ ਕਵੇ ਏਦਾਂ ਫੇਰ।
ਮੇਰੇ ਨਿਆਣੇ ਨੂੰ ਕਵੇ, ਨਿਆਣੇ ਨੂੰ ਕਹੀ ਜਾ, ਪਤਾ ਤੇਰਾ।
ਕੀ ਗੱਲ?
ਆਹ ਤੇ ਖੜਾ, ਸੱਚੀ ਮੈਂ ਮਾਰ ਦੇਣੇ ਆ।
ਮੈਂ ਇੱਥੇ ਹੀ ਆ, ਜਾ ਤੂੰ ਆਪਣਾ ਕੰਮ ਕਰ ਲੈ।
ਆ ਨਾ ਜੇ ਨਾ ਕੋਈ ਦੂਜੇ ਫੜਿਆ ਦੇ ਲਈ।
ਨਹੀਂ ਵੜਦਾ। ਬੋਤਲ ਦਵਾਈ ਜਿਹੜੀ ਆਪਾਂ ਕੋਠੇ ਤੇ ਪਾ ਦੇਣੀ ਆ, ਠੀਕ ਆ। ਘਾਹ ਨੂੰ, ਘਾਹ ਸੁੱਕ ਜੂਗਾ।
ਹੈਂ?
ਉਹ ਚੀਜ਼ ਦਾ ਛਿੱਟਾ ਨਾ ਜਾਵੇ ਮਾੜਾ ਵੀ।
ਵੇਲਾਂ ਤੇ ਨਹੀਂ ਜਾਂਦਾ ਮੈਂ, ਹੌਲੀ ਹੌਲੀ ਪਾ ਦੇਣੀ ਆ।
ਇਹ ਸਭ ਮਾਰ ਦੇਣਾ।
ਕਿੰਨੇ ਢੱਕਣ ਪਾਣੇ ਆ ਇਹ?
ਇਹ ਤੂੰ ਵਿੱਚ ਪਈ ਆ, ਉਹਦੇ ਵਿੱਚ ਅੱਧੀ ਪਾ ਲਾ।
ਹੈਂ?
ਪੰਪ ਕਰ ਲੈ ਇੰਨਾ, ਇੰਨਾ ਪੰਪ ਕਰ ਲਾ। ਇੰਨਾ।
ਹੋ ਜਾਂਦਾ।
ਇੰਨਾ ਪੰਪ ਕਰ ਲਾ।
ਠੀਕ ਆ, ਲੈ ਜਾ ਇਹਨੂੰ।
ਅੱਧੀ ਪਾ ਲਾ।
ਗਾਈਂ ਲੈ। ਲੈ ਜਾ।
ਪਾਣੀ ਪੀ ਲੈਂਦੇ।
ਦੋ ਢੱਕਣ ਪਾਣੇ ਆ?
ਦੋ ਢੱਕਣ ਤਾਂ ਨਹੀਂ ਯਾਰ ਪਾਣੇ ਆ।
ਹੈਂ?
50 ml ਪਾ ਲਾ।
ਦੇਖ ਪਾ।
ਪਹਿਲਾਂ ਦਵਾ ਪਾਣੀ ਦਾ ਪਾ ਲਾ ਵਿੱਚ ਇੱਕ।
ਪਾਣੀ ਪਾ ਲਾ ਨਾ, ਪਾ ਪਾ।
ਫੇਰ ਦਵਾਈ ਥੱਲੇ ਚੱਲ ਜਾਣੀ ਸਾਰੀ ਪੰਪ 'ਚ।
ਪਾਣੀ ਨਹੀਂ ਪਾ ਦੇਣਾ ਉੱਪਰੋਂ? ਚੱਲ। ਬਸ, ਬਸ, ਬਸ।
ਬਾਲਟੀ ਹੋਰ ਪਾ ਦੇ।
ਠੀਕ ਹੈ, ਇਹ ਕਿੰਨੇ ਪਾਵਾਂ? ਕੁੱਪੀ ਅੱਧੀ ਬਣੀ ਆ। ਇਹ ਦਵਾਈ, ਠੀਕ ਆ। ਓਕੇ, ਦਵਾਈ ਪਾ ਕੇ ਉੱਪਰ ਦਿਖਾਉਣਾ। ਓਕੇ। ਦਵਾਈ ਬੜੀ ਤੇਜ਼ ਆ ਦਵਾਈ ਆ, ਦੇਖੋ ਹੱਥ ਕਿੱਦਾਂ ਕਰਦਾ ਨੀਲਾ ਜਿਹਾ। ਮਾੜਾ ਜਿਹਾ ਤਿਲਕਾ ਵੀ ਜਾਂਦਾ, ਡੈਡੀ ਕਹਿੰਦਾ ਬੰਦੇ ਦੇ ਅੰਦਰ ਚਲੇ ਗਿਆ ਤਾਂ ਬੰਦਾ ਪਾਰ। ਠੀਕ ਆ। ਉਹ ਦੇਖੋ ਹਰਾ ਜਿਹੜਾ ਸੁੱਟਿਆ ਕਿੱਦਾਂ ਖਾਂਦੇ ਆ ਨਜ਼ਾਰੇ ਨਾਲ। ਹਰੀ ਚੀਜ਼ ਤਾਂ ਇਹਨਾਂ ਨੂੰ ਬਸ ਦੇ ਦੇ ਦੋ, ਤੁਸੀਂ ਜਿਹੜੀ ਮਰਜ਼ੀ ਦੇ ਦੇ, ਖਾ ਲੈਣੀ ਨਹੀਂ। ਠੀਕ ਆ ਨਾ? ਹਰੀ ਚੀਜ਼ ਨੂੰ ਨਹੀਂ ਨਾ ਕਰਦੇ ਇਹ, ਜਿਹੜੀ ਮਰਜ਼ੀ ਪਾ ਦਿਓ। ਠੀਕ ਆ। ਇੱਧਰ ਮੈਂ ਕੱਪੜੇ ਕੁੱਪੜੇ ਪਾ ਕੇ, ਬੂਟ ਬਾਟ ਪਾ ਕੇ ਆ ਗਿਆ, ਪਤਾ ਨਹੀਂ ਸੀਗਾ ਮੈਨੂੰ ਏਦਾਂ ਹੋਣੀ ਆ। ਮੈਂ ਰੋਜ਼ ਏਦਾਂ ਹੁੰਦੀ ਮੇਰੇ ਨਾਲ, ਮੈਂ ਬੂਟ ਬਾਟ ਪਾ ਕੇ ਇੱਧਰ ਨੂੰ ਆ ਜਾਂਦਾ, ਇਹ ਬਾਅਦ ਚ ਇੱਥੇ ਪੱਠੇ ਚੁਗਦੇ ਮੇਰੇ। ਠੀਕ ਆ, ਚਲੋ ਠੀਕ ਆ ਭਾਜੀ, ਮੈਂ ਪਾਉਣਾ ਉੱਪਰ ਜਾ ਕੇ ਦਵਾਈ ਦਿਖਾਉਣਾ ਤੁਹਾਨੂੰ। ਲੋ ਜੀ ਭਾਜੀ, ਪੰਪ ਲਿਆ ਮੈਂ ਲਾ, ਉੱਪਰ ਚੜ੍ਹਨਾ ਹੁਣ ਇੱਥੇ ਕੋਠੇ ਤੇ ਪੰਪ ਲਾਉਣਾ। ਮੈਨੂੰ ਇਹ ਟੈਨਸ਼ਨ ਇਹਨਾਂ ਤੇ ਨਾ ਛਿੱਟਾ ਛੁੱਟਾ ਪੈ ਜਾਵੇ, ਇਹਨਾਂ ਦਾ ਨਾ ਕੰਮ ਹੋ ਜਾਵੇ ਨਾ। ਉੱਪਰੋਂ ਧਿਆਨ ਨਾਲ ਦੇਖ ਕੇ ਪਾਉਣੀ ਪੈਣੀ ਦਵਾਈ। ਢੋਲ ਆਪਾਂ ਲਿਆ ਲਾ, ਉੱਪਰ ਚੜ੍ਹਦੇ ਆਂ। ਹਾਏ, ਹਾਏ, ਹਾਏ। ਬਾਕੀ ਡੈਡੀ ਤਾਂ ਕਹਿੰਦਾ ਸੀਗਾ ਧੁੱਪ ਚੜ੍ਹੀ ਤੇ ਪਾਈਂ, ਹਨਾ। ਮੈਂ ਕਿਹਾ ਧੁੱਪ ਚੜ੍ਹੀ ਤੇ ਕੀ ਪਾਉਣਾ, ਹੁਣ ਧੁੱਪ ਤਾਂ ਚੜ੍ਹਨੀ ਨਹੀਂ ਹੈਗੀ, ਹਨਾ। ਮੌਸਮ ਏਦਾਂ ਦਾ ਹੀ ਆ ਕਾਫੀ ਟਾਈਮ ਤੋਂ, ਵੀ ਪਾ ਦਾਂਗੇ, ਕੁਛ ਨਹੀਂ ਹੁੰਦਾ। ਜੜ੍ਹਾਂ 'ਚ ਪਾਉਣੀ ਆ ਇਹਨਾਂ ਦੇ ਦਵਾਈ। ਆਹ ਦੇਖੋ ਪੈਂਦੀ ਜੜ੍ਹਾਂ 'ਚ ਦਵਾ, ਏਦਾਂ ਪਾਈ ਦੀ ਆ। ਠੀਕ ਆ, ਏਦਾਂ। ਉੱਧਰ ਨਾ ਬੇਲਾਂ ਤੇ ਛਿੱਟਾ ਪਵੇ ਕਹਿੰਦਾ, ਧਿਆਨ ਰੱਖ ਕੇ ਪਾਉਣਾ ਪੈਣਾ, ਕੋਈ ਨਹੀਂ। ਏਦਾਂ ਥੱਲੇ ਜਿਹਾ ਰੱਖ ਕੇ ਪਾ ਦੇਣੀ ਆ। ਚਲੋ। ਲਓ ਜੀ, ਸਪਰੇਅ ਗਈ ਵੱਜ, ਹੁਣ ਕੱਲ੍ਹ ਨੂੰ ਤੁਹਾਨੂੰ ਦਿਖਾਉਂਦੇ ਆ ਤਾਂ ਕੀ ਬਣਿਆ ਕੀ ਨਹੀਂ ਬਣਿਆ। ਹੁਣ ਮੈਂ ਇੱਧਰ ਵੀ ਡਰ ਲੱਗੀ ਜਾਂਦਾ ਪੱਠਿਆਂ ਤੇ ਨਾ ਪੈ ਜਾਵੇ, ਕੁੱਕੜ ਨਾ ਕੋਈ ਮੂੰਹ 'ਚ ਪਾ ਲਵੇ ਕੁਛ। ਠੀਕ ਆ, ਇਹ ਸਾਲੇ ਮੇਰੇ ਦਵਾਈ ਇਹਨਾਂ ਨੂੰ ਤਾਂ ਝੱਟ ਚੜ੍ਹ ਜਾਂਦੀ। ਉਹ ਮੰਮੀ ਦੇ ਚੂਚੇ ਉੱਪਰ ਚੜ੍ਹੇ ਸੀਗੇ, ਲਾਹ ਦਿੱਤੇ ਮੈਂ ਥੱਲੇ, ਉਹ ਬੋਲਦੀ ਆਉਂਦੀ ਆ ਤੇ ਦੇਖੋ ਕੁੱਕੜ ਸੀਗੇ ਉੱਪਰ ਚੜ੍ਹੇ, ਹੁਣ ਬੋਲਦੀ ਆਉਂਦੀ, ਕਹਿੰਦੀ ਮੈਂ ਇੱਕ ਅੱਧਾ ਚੂਚਾ ਮਾਰ ਦੇਣਾ ਮੈਨੂੰ ਕਹਿੰਦੀ। ਉਹ ਬੇਲਾਂ ਉਹਦੀਆਂ ਖਾਈ ਜਾਂਦੇ ਆ। ਮੈਂ ਹਰਾ ਇੰਨਾ ਪਾਇਆ ਲਿਆ ਕੇ ਸਾਲੇ ਮੇਰੇ ਜਾਣੇ, ਤਾਂ ਵੀ ਨਹੀਂ ਹਟਦੇ।
ਉਹ ਬੰਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਵੀਡੀਓ ਦੇਖ ਰਹੇ ਆ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਸਾਡੀ ਵੀਡੀਓ ਸ਼ੁਰੂ ਹੁੰਦੀ ਆ ਸਾਡੀ ਹਵੇਲੀ ਤੋਂ। ਤੇ ਅੱਜ ਦੇਖੋ ਮੇਰੇ ਨਾਲ ਕੌਣ ਆਈ ਆ, ਬਗਾਰ ਆਈ ਆ। ਇਹ ਇਹਦੀ ਮੰਮੀ ਕਹਿੰਦੀ ਇਹਨੂੰ ਲੈ ਜਾ, ਕਿਉਂਕਿ ਉਹਨੇ ਕੰਮ ਕਰਨਾ ਸੀਗਾ। ਮੈਂ ਕਿਹਾ ਚੱਲ ਲੈ ਜਾਂਦੇ ਆ, ਕੋਈ ਚੱਕਰ ਨਹੀਂ, ਠੀਕ ਆ, ਆਪਣੇ ਨਾਲ ਲੈ ਜਾਂਦੇ ਆ। ਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਇੱਕ ਬਗਾਰ ਕਿੱਦਾਂ ਆਈ ਆ ਇਕੱਲੀ। ਇਹ ਚੱਕਰ ਇਦਾਂ ਹੋਇਆ ਕਿ ਜਿਹੜੀ ਇੱਕ ਬਗਾਰ ਆ, ਉਹ ਆਪਣੇ ਨਾਨਕਿਆਂ ਨੂੰ ਚਲ ਗਈ ਸਵੇਰੇ ਸਵੇਰੇ, ਤੇ ਇਸ ਕਰਕੇ ਇਹ ਇਕੱਲੀ ਸੀਗੀ। ਇਹ ਇੰਨੀਆਂ ਇਲਤਾਂ ਨਹੀਂ ਕਰਦੀ, ਇਸ ਕਰਕੇ ਇਹਨੂੰ ਮੈਂ ਨਾਲ ਲੈ ਆਇਆ। ਤੇ ਚਲੋ ਚਲੋ ਉਤਰੋ। ਅਸੀਂ ਤਾਂ ਆਏ ਹੈਗੇ ਆ, ਇਹ ਚੂਚੇ ਦੇਖਣ ਆਈ ਆ, ਮੈਂ ਚੂਚਿਆਂ ਨੂੰ ਛੱਡਣਾ ਆ। ਓਹੋ ਸੱਚ, ਇੱਕ ਚੀਜ਼ ਦਾ ਚੇਤਾ ਭੁੱਲ ਗਿਆ ਯਾਰ, ਘਰੇ ਇਹਨਾਂ ਦੀਆਂ ਰੋਟੀਆਂ ਸੀਗੀਆਂ ਰੱਖੀਆਂ, ਮੈਨੂੰ ਚੇਤਾ ਭੁੱਲ ਗਈਆਂ ਲੈ ਕੇ ਆਉਣ ਦਾ। ਉਹ ਮੈਨੂੰ ਹੁਣ ਫੇਰ ਘਰੇ ਜਾਣਾ ਪੈਣਾ ਮੁੜ ਕੇ ਰੋਟੀਆਂ ਲੈਣ, ਠੀਕ ਆ। ਤੇ ਉਹ ਮੰਮੀ ਬੈਠੀ ਆ, ਪਤਾ ਨਹੀਂ ਕੀ ਕਰੀ ਜਾਂਦੀ ਆ। ਠੀਕ ਆ, ਚੱਲਦੇ ਆ, ਪਹਿਲਾਂ ਰੋਟੀਆਂ ਲੈ ਕੇ ਆਣਾ। ਤੂੰ ਮੇਰੇ ਕੋਲ ਇੱਥੇ ਖੜ, ਮੈਂ ਰੋਟੀਆਂ ਲੈ ਕੇ ਆਣਾ। ਅੱਛਾ, ਤੂੰ ਇੱਥੇ ਖੜੂੰਗਾ, ਮੈਂ ਰੋਟੀਆਂ ਲੈ ਕੇ ਆਣਾ। ਓਕੇ ਓਕੇ। ਲਓ ਜੀ ਭਾਜੀ, ਆਪਾਂ ਰੋਟੀਆਂ ਲੈ ਕੇ ਆ ਗਏ ਆ। ਤੁਸੀਂ ਯਕੀਨ ਕਰ ਸਕਦੇ ਸਾਡੇ ਘਰ ਇੰਨੀਆਂ ਰੋਟੀਆਂ ਬਚਦੀਆਂ ਆ, ਘੱਟੋ ਘੱਟ ਵੀ ਇਹ ਹੋਣੀਆਂ ਹੀ ਆ 3-4 ਕਿਲੋ। ਤੁਸੀਂ ਯਕੀਨ ਕਰ ਸਕਦੇ ਆ? ਨਹੀਂ ਕਰ ਸਕਦੇ, ਕਿਉਂਕਿ ਸਾਡੇ ਬਚਦੀਆਂ, ਜੁਆਇੰਟ ਫੈਮਿਲੀ 'ਚ ਇਦਾਂ ਹੀ ਹੁੰਦਾ। ਤੇ ਮੰਮੀ, ਤੈਨੂੰ ਸਾਰਾ ਪਿੰਡ ਦੇਖਦਾ ਹੁਣ। ਇਹ ਮੰਮੀ, ਮੂੰਹ ਤਾਂ ਕਰ ਇਹਨੂੰ। ਖੜ ਕੇ ਗੱਲ ਤਾਂ ਸੁਣ ਲੈ ਮੇਰੀ, ਖੜ ਜਾ ਕਰ ਜਦੋਂ ਤੈਨੂੰ ਮੈਂ ਕਹਿਣਾ ਹੁੰਦਾ। ਤੈਨੂੰ ਹੁਣ ਸਾਰਾ ਪਿੰਡ ਦੇਖਦਾ। ਹੈਂ? ਹੈਂ? ਕਹਿੰਦੇ ਮਾਤਾ ਤੇਰੀ ਬੋਲਦੀ ਬਹੁਤ ਆ, ਲੋਕੀ ਕਹਿੰਦੇ। ਮੈਂ ਕਿਹਾ ਇਦਾਂ ਹੀ ਬੋਲਦੀ ਆ, ਮੈਂ ਰੋਜ਼ ਦੇਖਦਾ ਭਰਾ। ਹਾਂਜੀ, ਤੁਸੀਂ ਕਿੱਥੇ ਆਏ ਆ ਜੀ? ਹੈਲੋ, ਹੈਲੋ ਕਰ ਦੇ ਸਾਰਿਆਂ ਨੂੰ। ਤੂੰ ਕਹਿ ਹੈਲੋ। ਹੈਲੋ ਕਹਿਣਾ ਨਹੀਂ ਫੇਰ। ਤੂੰ ਕੀ ਕਰਨ ਆਇਆ ਇੱਥੇ? ਮੈਂ ਕਿਹਾ ਕੀ ਕਰਨ ਆਇਆ ਇੱਥੇ? ਚਲੋ ਕੋਈ ਨਹੀਂ ਜੀ, ਆਪਾਂ ਹੁਣ ਉਹਨਾਂ ਨੂੰ, ਬੱਚਿਆਂ ਨੂੰ ਛੱਡਦੇ ਆਂ ਗੇਟ ਲਾ ਕੇ ਆਹ ਵਾਲਾ। ਹੈਂ? ਫੂਕਰੀਆਂ ਕਿਹੜੀਆਂ ਮਾਰੀਆਂ ਮੈਂ? ਫੂਕਰੀਆਂ ਕਿਹੜੀਆਂ ਮਾਰੀਆਂ, ਮੈਨੂੰ ਇਹ ਦੱਸ, ਮੈਨੂੰ ਸਮਝਾ।
ਆਹੋ, ਹੱਥਾਂ 'ਚ ਕੈਮਰੇ ਅਸੀਂ ਫੜ ਲੈਣੇ।
ਜਦੋਂ ਮੈਂ ਕੈਮਰਾ ਤੈਨੂੰ ਏਦਾਂ ਫੜਾਉਣਾ ਨਾ, ਇਹ ਕੋਈ ਕੋਈ ਫੜ ਸਕਦਾ ਇਹ ਵੀ। ਕੈਮਰੇ ਕਹਿੰਦੇ ਅਸੀਂ ਵੀ ਫੜ ਸਕਦੇ ਆਂ ਹੱਥਾਂ 'ਚ। ਬਾਏ ਬਾਏ ਕਹਿਣ ਤੋਂ ਪਹਿਲਾਂ ਮੈਂ ਚੇਤਾ ਭੁੱਲ ਗਿਆ, ਛੱਡਣ ਲੱਗਾ ਮੈਂ ਚੂਚਿਆਂ ਨੂੰ। ਠੀਕ ਆ, ਤੁਸੀਂ ਵੀ ਦੇਖੋ, ਆਹ ਮੈਨੂੰ ਚੀਜ਼ ਬਹੁਤ ਵਧੀਆ ਲੱਗਦੀ ਏਦਾਂ ਜਦੋਂ ਜਾਂਦੇ ਆ। ਆਏ ਹਾਏ, ਕਿਆ ਸਕੂਨ ਹੈ। ਆਹ ਨੱਠੇ ਹੀ ਜਾਂਦੇ ਆ, ਉਹ ਦੇਖੋ ਕਿੱਦਾਂ ਇਕੱਠੇ ਹੋ ਗਏ ਮਸ਼ੀਨ ਦੇ ਮੂਹਰੇ। ਹੁਣ ਉੱਧਰ ਆਉਣਾ ਉਹਨਾਂ ਨੇ ਨੱਠਿਆਂ ਨੇ। ਇਹ ਆ ਮੈਨੂੰ ਕਈ ਬੰਦੇ ਹੁਣ ਵਿੱਚ ਕਹਿੰਦੇ ਸੀਗੇ ਮਤਲਬ ਟਰੈਕਟਰ ਨਹੀਂ ਚਲਾਉਂਦਾ, ਅੱਧੇ ਖੜ੍ਹਾ ਰਹਿੰਦਾ। ਭਰਾਵਾ, ਕੱਦੂ ਅਸੀਂ ਇਹਦੇ ਨਾਲ ਹੀ ਕੀਤਾ, ਕੱਦੂ ਕਿਤੇ ਭੈਣ ਅਸੀਂ ਮੋਟਰਸਾਈਕਲ ਨਾਲ ਕੀਤਾ? ਉਹ ਹੁਣ ਖੜ੍ਹਾ ਰਹਿੰਦਾ ਕਈ ਵੇਲੇ, ਮਤਲਬ ਕਈ ਵੇਲੇ। ਹੁਣ ਕੱਦੂ ਸਾਡਾ ਨਿਬੜ ਗਿਆ ਝੋਨੇ ਦਾ ਕੰਮ, ਠੀਕ ਆ, ਹੁਣ ਟਰੈਕਟਰ ਨੇ ਖੜ੍ਹਨਾ ਹੀ ਆ ਫੇਰ। ਹੁਣ ਆਪਾਂ ਹੁਣ ਇਹਨੂੰ ਧੋਣਾ, ਧੋ ਧੂ ਕੇ ਖੜ੍ਹਾ ਕਰ ਦੇਣਾ। ਹੈਂ? ਮੈਂ ਤਾਂ ਅੱਗੇ ਇੱਥੇ ਘੰਟਾ ਕੁ ਖੜ੍ਹਾ ਨਾ, ਕੋਈ ਵੀ ਨਹੀਂ ਕੁੱਕੜ ਬੇਲਾਂ ਤੇ ਚੜ੍ਹਿਆ। ਉਹ ਕੁਛ ਨਹੀਂ ਕਹਿੰਦੇ ਬੇਲਾਂ ਨੂੰ, ਕਿਤੇ ਖਾਣ ਨਹੀਂ ਲੱਗੇ ਤੇਰੀਆਂ ਬੇਲਾਂ। ਨਹੀਂ, ਟੁੰਡ ਕਰਤੀਆਂ ਉੱਥੇ। ਕੀ ਕਿਆ ਪਾਵਾਂ? ਕੀ ਪਾਵਾਂ? ਓਏ, ਇਹ ਕਿਹੜੇ ਏਦਾਂ ਖਾਣੇ, ਤੂੰ ਏਦਾਂ ਕਾਹਲੇ ਖਿਲਾਰਦੀ ਆਂ? ਇਹ ਨਹੀਂ ਕਿੱਥੇ ਖਾਣੇ ਇੰਨੇ ਇੰਨੇ ਮੋਟੇ। ਆਹ ਦੇਖੋ ਜੀ, ਇੰਨੇ ਇੰਨੇ ਮੋਟੇ ਸਿੱਟ ਦਿੱਤੇ ਨੇ, ਨਹੀਂ ਖਾਣੇ ਇਹਨਾਂ ਨੇ। ਉਹ ਨਹੀਂ ਖਾਣੇ ਇਹਨਾਂ ਨੇ, ਹੱਲੇ ਖਾਂਦੇ ਨਹੀਂ ਇੰਨੀ ਮੋਟੀ ਚੀਜ਼। ਇਹਨਾਂ ਨੂੰ ਆਪਾਂ ਦੂਜਾ ਉਹ ਕਰਾ ਕੇ ਲਿਆਉਂਗਾ ਮੈਂ, ਦੂਜਾ ਕੀ ਕਹਿੰਦੇ ਹੁੰਦੇ ਉਹਨੂੰ, ਇਹਨਾਂ ਦਾ ਦਲੀਆ ਬਣਵਾ ਕੇ ਲਿਆਉਂਗਾ, ਫੇਰ ਇਹ ਨਹੀਂ ਖਾਣੇ, ਏਦਾਂ ਨਹੀਂ ਖਾਣੇ ਹੈਗੇ। ਮੂਹਰੇ ਨਾ ਸਿੱਟ। ਇਹਨਾਂ ਨੂੰ ਇਕੱਠੇ ਕਰ ਲਾ ਮਾਤਾ, ਇਹਨਾਂ ਲਈ ਖਾਣ ਰੱਖ ਲਵਾਂਗੇ। ਆਹ ਜਿਹੜਾ ਜਿੰਨਾ ਛਾਣ ਤੂੰ ਦੂਆ ਕੀਤਾ ਵੇਸਟ, ਠੀਕ ਆ, ਆਹ ਜਿੰਨਾ ਛਾਣ ਰੱਖਿਆ ਇਹਨਾਂ ਲਈ ਖਾਣ ਰੱਖ ਲਵਾਂਗੇ। ਤੂੰ ਏਦਾਂ ਨਾ ਸਿੱਟ ਇਹਨਾਂ ਨੂੰ, ਠੀਕ ਆ। ਤੇ ਇਹ ਜ਼ਿਆਦਾ ਮੋਟੇ ਆ, ਇੰਨੇ ਮੋਟੇ ਨਹੀਂ ਖਾਣੇ ਨਹੀਂ ਹੈਗੇ। ਤੈਨੂੰ ਸਾਰਾ ਪਿੰਡ ਦੇਖਦਾ ਹੁਣ, ਕੀ ਫੀਲ ਹੁੰਦਾ ਤੈਨੂੰ? ਕੌਣ ਗੰਦ ਪਾਉਂਦੇ ਆ? ਹੈਂ? ਕੌਣ ਗੰਦ ਪਾਉਂਦਾ? ਡੈਡੀ, ਤੂੰ ਵੀ ਮਾੜਾ ਬੋਲ ਲੈ, ਅਗਲੇ ਕਹਿੰਦੇ ਤੇਰਾ ਡੈਡੀ ਬੋਲਦਾ ਹੀ ਨਹੀਂ ਵਿੱਚ ਮਾੜਾ ਵੀ। ਹੈਂ? ਉਹ ਕਹਿੰਦੇ ਬੋਲੇ ਮਾੜਾ ਜਿਹਾ ਵਿੱਚ, ਸਾਰੇ ਤੇਰੇ ਮੁੰਡੇ ਵੀ ਕਹਿੰਦੇ, ਬਾਹਰਲੇ ਕਹਿੰਦੇ ਡੈਡੀ ਦੀ ਤਾਂ ਵੀਡੀਓ ਲਈ ਨਹੀਂ ਤੇ ਵਿੱਚ ਮਾੜੀ ਵੀ। ਹੈਂ? ਮਾੜਾ ਬੋਲ, ਉੱਚੀ ਤਾਂ ਬੋਲ, ਇਹ ਤੇ ਸੁਣਦਾ ਨਹੀਂ। ਮੇਰੇ ਤੋਂ ਕਿਹੜਾ ਮਾਈਕ ਲੱਗਾ ਜਿਹੜਾ ਦੂਆ ਕਰ ਦੂੰ। ਮੈਂ ਉਦਾਂ ਇੱਕ ਗੱਲ ਦੇਖੀ ਆ, ਕੈਮਰੇ ਦੀ ਜ਼ਿੰਦਗੀ ਥੋੜ੍ਹੀ ਜਿਹੀ ਹੋਰ ਹਿਸਾਬ ਦੀ ਐ, ਇੱਥੇ ਬੰਦਾ ਪੂਰੀ ਜ਼ਿੰਦਗੀ ਨਹੀਂ ਦਿਖਾ ਸਕਦਾ ਆਪਣੀ, ਠੀਕ ਆ। ਹੈਂ? ਕਿੱਥੇ ਆ? ਹੈਂ? ਕਿਹਦਾ ਫੋਨ ਆ? ਹੈਂ? ਫੋਨ ਕਿਹਦਾ? ਹੈਂ? ਹਾਂ, ਬਲੌਗ ਦੇ ਵੀ ਹੋਰ। ਕਿੱਥੇ ਆ ਫੋਨ? ਉੱਪਰ ਆ। ਮੈਂ ਅੰਕਲ ਦਾ। ਮੈਂ ਨਹੀਂ ਕਰਨੀ, ਲੈ ਫੜ। ਤੂੰ ਕਰ ਲਾ, ਇੱਧਰ ਆ ਕਰ ਲਾ। ਮੰਮੀ, ਇੱਧਰ ਆ ਕੇ ਗੱਲ ਕਰ ਲਾ, ਮੈਂ ਨਹੀਂ। ਕਿਹੜੇ ਉਹਨਾਂ ਦੇ ਪੈਸੇ? ਮੈਂ ਉਹਨਾਂ ਦਾ ਕੀ ਲਿਆ?
ਜਿਹੜਾ ਮੰਗਦਾ ਐ।
ਮੰਗਦਾ, ਫੜ ਭਰਾਵਾ ਆਪਣਾ। ਲਾ ਲਾ ਆਪੇ ਉਹਨੂੰ। ਤੇ ਮੇਰੀ ਮੰਮੀ ਅੱਜ ਮੇਰੇ ਨਾਲ, ਮੈਂ ਮੰਮੀ ਆਪਣੀ ਨਾਲ ਗੁੱਸੇ ਆ ਅੱਜ, ਮੈਂ ਪੱਠੇ ਨਹੀਂ ਚੱਕਣੇ ਹੈਗੇ, ਆਪੇ ਚੱਕੂਗੀ ਅੱਜ।
ਮੈਂ ਗਾਇਜ਼ ਆਪਣੀ ਮੰਮੀ ਨਾਲ ਅੱਜ ਗੁੱਸੇ ਆ, ਮੈਂ ਪੱਠੇ ਨਹੀਂ ਚੱਕਣੇ, ਆਪੇ ਚੱਕੂਗੀ।
ਅੱਜ ਰੋਟੀ ਨਾ ਖਾਈਂ।
ਕਾਹਦੇ ਨਾਲ ਰੋਟੀ ਖਾਈਂ?
ਪੱਠੇ ਨਹੀਂ ਚੱਕਣੇ।
ਕੀ ਗੱਲ, ਅੱਗੇ ਮੈਂ ਪੱਠਾ ਚੱਕਦਾ ਸੀਗਾ? ਅੱਗੇ ਮੈਂ ਕਦੇ ਰੋਟੀ ਨਹੀਂ ਖਾਂਦਾ ਸੀ? ਵਧੀਆ ਖਾਂਦਾ ਸੀ ਅੱਗੇ। ਆਹ ਦੇਖੋ ਭਾਈ, ਸਾਡੇ ਘਰ ਦੇ ਵਿੱਚ ਰੋਟੀਆਂ ਨਹੀਂ ਬਚੀਆਂ, ਹੁਣ ਮੈਂ ਇਹਨਾਂ ਨੂੰ ਪਾਉਣ ਲੱਗਾ। ਦੇਖੋ ਇਹਨਾਂ ਨੇ ਕਿੱਦਾਂ ਮਗਰ ਮਗਰ ਆਉਣਾ ਮੇਰੇ। ਇਹਨਾਂ ਨੂੰ ਤਾਂ ਬਹੁਤ ਪਸੰਦ ਕਰਦੇ ਰੋਟੀਆਂ ਨੂੰ, ਪਤਾ ਨਹੀਂ ਕੀ ਹੈ ਇੱਥੇ। ਆਹ ਦੇਖੋ ਗਾਇਜ਼, ਕੱਲੀ ਕੱਲੀ ਗੱਲਾਂ ਕਰੀ ਜਾਂਦੀ। ਆਹ ਦੇਖੋ। ਦੇਖੋ ਗਾਇਜ਼, ਰੋਟੀਆਂ ਦੇਖੀ ਜਾਇਓ, ਦੇਖੀ ਕਿੱਦਾਂ ਆਉਣਾ ਇਹਨਾਂ ਨੇ ਰੋਟੀਆਂ ਦੇ ਨਾਂ ਨੂੰ। ਆਹ ਦੇ ਆ ਗਿਆ, ਆ ਗਿਆ, ਆ ਗਿਆ। ਪੈ ਜਾਣਾ ਟੁੱਟ ਕੇ ਰੋਟੀਆਂ, ਹਲੇ ਮੈਂ ਹਾਕ ਵੀ ਨਹੀਂ ਮਾਰੀ, ਆਪੇ ਆ ਗਿਆ। ਆਹ ਦੇਖੋ, ਰੋਟੀਆਂ ਨੂੰ ਤਾਂ ਇਹ ਮੈਂ ਜਿਹੜੀਆਂ ਮਰਜ਼ੀ ਦੇ ਦਿਓ ਇਹਨਾਂ ਨੂੰ, ਪਤਾ ਨਹੀਂ ਕੀ ਚੀਜ਼ ਹੈ ਇਹਨਾਂ 'ਚ ਏਦਾਂ। ਦੇਖੋ ਕਿੱਦਾਂ ਖਾਂਦੇ ਹਲਕਿਆਂ ਦੀ ਤਰ੍ਹਾਂ। ਆਹ ਦੇਖੋ, ਅੰਦਰ ਦੇਖੋ ਕਿੱਦਾਂ ਖਾਂਦੇ ਗਾਇਜ਼। ਠੀਕ ਆ ਯਾਰ, ਇਹਨਾਂ ਦੀ ਗਰੋਥ ਪਤਾ ਨਹੀਂ ਕਾਹਤੇ ਰੁਕੇ ਗਏ ਇੱਕ ਥਾਂ ਤੇ, ਏਦਾਂ ਇਕੱਠੇ ਜਿਹਾ ਹੋਈ ਜਾਂਦੇ। ਫੀਡ ਦਾ ਬੋਰਾ ਲੈ ਕੇ ਆਉਣਾ ਇੱਕ, ਉਹ ਪਾਉਣਾ, ਚਾਰ ਕੇ ਦੇ ਦੇ ਉਹਨਾਂ ਨੂੰ, ਸ਼ਾਇਦ ਉਹਨਾਂ ਫਰਕ ਪੈ ਜਾਵੇ। ਰੋਟੀਆਂ ਨਾਲ ਤਾਂ ਇਹ ਫਾਇਦਾ ਹੋ ਜਾਂਦਾ ਕਿ ਫੀਡ ਫੂਡ ਘੱਟ ਪੈਂਦੀ ਹੈ। ਰੋਟੀਆਂ ਦੇਖੋ, ਇਹਨਾਂ ਨੇ ਦਬਾ ਦਬ ਖਤਮ ਕਰ ਦਿੱਤੀਆਂ ਜਿਹੜੀਆਂ ਪਾਈਆਂ ਸੀਗੀਆਂ। ਆਹ ਦੇਖੋ, ਮਿੰਟ ਚ ਹੋ ਲਿਆ ਸਾਰੇ। ਆਹ ਜਿਹੜੇ ਬਾਥੂ ਦੀਆਂ ਟਾਹਣੀਆਂ ਆਈਆਂ ਵਿੱਚ ਸੁੱਟੀਆਂ ਮੈਂ ਵੱਢ ਕੇ। ਬਾਥੂ ਦੇ ਪੱਤੇ ਬਹੁਤ ਖਾਂਦੇ ਆ ਇਹ। ਪੱਤੇ ਆ ਵੱਢ ਕੇ ਜਾਨਾ ਸਵੇਰ ਨੂੰ, ਟਾਹਣੀਆਂ ਕੱਲੀਆਂ ਪਈਆਂ ਹੁੰਦੀਆਂ ਇੱਥੇ, ਬਾਥੂ ਦੇ ਪੱਤੇ ਹੁੰਦੇ ਹੀ ਨਹੀਂ। ਸਵੇਰ ਨੂੰ ਜਦੋਂ ਮੈਂ ਆਉਣਾ ਇੱਥੇ, ਪੱਤੇ ਪੁੱਤੇ ਨਹੀਂ ਸਾਰੇ ਖਾਧੇ ਹੁੰਦੇ। ਹਰੀਆਂ ਚੀਜ਼ਾਂ ਨਾ ਬਹੁਤ ਖਾਂਦੇ ਆ, ਚਾਹੇ ਘਾਹ ਆ, ਚਾਹੇ ਕੋਈ ਵੀ ਚੀਜ਼ ਹਰੀ, ਹਰੀ ਸਬਜ਼ੀ ਆ, ਹਰੀ ਚੀਜ਼ਾਂ ਨੂੰ ਬਹੁਤ ਛੇਤੀ ਪੈਂਦੇ ਆ। ਹਰੀਆਂ ਚੀਜ਼ਾਂ ਨਾਲ ਇੱਦਾਂ ਆ ਕਿ ਵਧੀਆ ਵੀ ਰਹਿੰਦੇ, ਇਹਨਾਂ ਦਾ ਮਤਲਬ ਕਿ ਪਾਚਨ ਸ਼ਕਤੀ ਸਹੀ ਰਹਿੰਦੀ ਆ, ਠੀਕ ਆ। ਤੇ ਕੋਈ ਬਿਮਾਰੀ ਬਮੂਰੀ ਨਹੀਂ ਆਉਂਦੀ, ਹਰੀਆਂ ਚੀਜ਼ਾਂ ਪੌਸ਼ਟਿਕ ਆ ਨੇ। ਤੁਹਾਨੂੰ ਪਤਾ ਹੀ ਆ, ਜਿੱਦਾਂ ਹੁਣ ਆਪਾਂ ਹਰੀਆਂ ਚੀਜ਼ਾਂ ਖਾਂਦੇ ਆ ਨਾ ਜ਼ਿਆਦਾ, ਉਸ ਹਿਸਾਬ ਨਾਲ ਇਹਨਾਂ ਨੂੰ ਵੀ ਹਰੀਆਂ ਚੀਜ਼ਾਂ ਹੀ ਜ਼ਿਆਦਾ ਖਾਂਦੇ ਆ ਵੀ ਵਧੀਆ ਲੱਗਦੀਆਂ ਇਹਨਾਂ ਨੂੰ, ਹੈ ਨਾ। ਠੀਕ ਆ, ਓਕੇ ਬਾਏ, ਮਿਲਦੇ ਆ ਫਿਰ। ਲਓ ਜੀ, ਅੱਜ ਦੀ ਵੀਡੀਓ ਸੀਗੀ ਇੰਨੀ ਕੁ ਹੀ, ਠੀਕ ਆ। ਤੇ ਹੁਣ ਇਹ ਤੋਂ ਬਾਅਦ ਮੈਂ ਉਹ ਥੋੜ੍ਹੇ ਪੱਠੇ ਮਾਤਾ ਵੱਢੇ, ਉਹ ਮੈਂ ਚੱਕ ਕੇ ਸੁੱਟ ਦੇਣੇ ਆ, ਠੀਕ ਆ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜ਼ਰੂਰ, ਠੀਕ ਆ। ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹਨੇ ਸਬਸਕ੍ਰਾਈਬ ਕੀਤਾ, ਜਿਹਨੇ ਨਹੀਂ ਕੀਤਾ ਕਰ ਲਓ, ਹੈ ਨਾ। ਤੇ ਮਿਲਦੇ ਆ ਹੁਣ ਅਗਲੀ ਵੀਡੀਓ ਦੇ ਵਿੱਚ, ਤਬ ਤੱਕ, ਉਦੋਂ ਤੱਕ ਲਈ ਬਾਏ ਬਾਏ ਸਾਰਿਆਂ ਨੂੰ, ਟੇਕ ਕੇਅਰ, ਸਾਰੇ ਆਪਣਾ ਖਿਆਲ ਰੱਖਿਓ, ਠੀਕ ਆ, ਬਾਏ ਬਾਏ।